ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਹੈ ਹਿੰਦੁਸਤਾਨ ਵਿੱਚ ਮੁਸਲਮਾਨ ਭਾਈਚਾਰਾ 18 20% ਹੈ ਆਪਾਂ ਤਾਂ 2% ਹੈ ਫਿਰ ਵੀ ਆਪਾਂ ਤੋਂ ਡਰਦੇ ਕਿਉਂਕਿ ਆਪਣੇ ਅਕਾਲ ਤੱਕ ਸਭ ਆਪਣੀ ਸੁਪਰੀਮ ਅਥਾਰਟੀ ਆਪਣੀ ਫਿਰ ਵੀ ਆਰਗੇਨਾਈਜ਼ ਹੈ ਉਹਨਾਂ ਕੋਲੇ ਵਿਚਾਰਿਆਂ ਕੋਲੇ ਨਹੀਂ ਹੈ ਝੋ ਆਉਂਦਾ ਜੀ ਮਰਜ਼ੀ ਕਰਦਾ ਉਹਨਾਂ ਨਾਲ ਧੱਕਾ ਕਰ ਦਿੰਦਾ ਕੋਈ ਬੋਲਣ ਵਾਲਾ ਹੈ ਉਹਨਾਂ ਵਾਸਤੇ ਉਹਨਾਂ ਦੀ ਕੋਈ ਜਥੇਬੰਦੀ ਹੈ ਵੰਡੇ ਗਏ ਹੈ ਪਰ ਮੈਂ ਉਹਨਾਂ ਚ ਇੱਕ ਗੱਲ ਦੇਖੀ ਹੈ ਭਾਵੇਂ ਉਹ ਮਰ ਜਾਣਗੇ ਉਹ ਬੀਜੇਪੀ ਨੂੰ ਨਹੀਂ ਵੋਟ ਪਾਉਂਦੇ ਕਿਉਂਕਿ ਬੀਜੇਪੀ ਨੇ ਬਾਬਰੇ ਮਸਜਿਦ ਢਾਈ ਆਪਣੇ ਇੱਥੇ ਦਰਬਾਰ ਸਾਹਿਬ ਢਾਉਣ ਵਾਲੀ ਕਾਂਗਰਸ ਪਾਰਟੀ ਹੈ ਤੇ ਐਂ ਚੌੜੀ ਹੋ ਕੇ ਕਹਿਣਗੇ ਇੰਦਰਾ ਸਾਡੀ ਮਾਂ ਹੈ ਇੰਦਰਾ ਸਾਡੀ ਗਾਂਧੀ ਪਰਿਵਾਰ ਸਾਡਾ ਹੈ ਮੈਂ ਹੁਣੀ ਦੱਸ ਰਿਹਾ ਸੀ ਮੈਂ ਕਿਹਾ ਕਿ 84 ਚ ਕਤਲੇਆਮ ਹੋਏ ਉਹਦੇ ਬਾਅਦ ਇੱਥੇ ਦਰਬਾਰ ਸਾਹਿਬ ਤੇ ਹਮਲੇ ਹੋਏ ਕਿ ਨੀਵਾਰ ਸਰਕਾਰ ਪੰਜਾਬ ਚ ਬਣ ਗਈ ਕਾਂਗਰਸ ਦੀ ਇੱਥੇ ਤਾਂ ਬਣ ਨਹੀਂ ਚਾਹੀਦੀ ਪਰ ਨਹੀਂ ਇਸ ਕਰਕੇ ਮੈਂ ਅੱਜ ਜਿਹੜਾ ਜਿਹੜੇ ਸੈਮੀਨਾਰ ਦਾ ਮੈਂ ਕਹਣਾ ਹੈ ਮੈਸੇਜ ਸੀ ਗੁਰੂ ਸਾਹਿਬ ਦਾ ਇੱਕ ਸੈਕੂਲਰਿਜ਼ਮ ਦਾ ਉਹ ਮੈਸੇਜ ਇੱਕ ਸਿੱਖ ਕੌਮ ਦੀ ਸਭ ਤੋਂ ਵੱਡੀ ਸਟਰੈਂਥ ਹੈ ਸੈਕੂਲਰਿਜ਼ਮ